ਮਸਲਾ ਹੈਗਾ ਸਾਡੇ ਪਿੰਡ sabuwal ਦੀ ਪੰਚਾਇਤੀ ਜ਼ਮੀਨ ਦਾ, 12 ਏਕੜ 6 ਕਨਾਲ। ਜਿਹੜੀ ਪਹਿਲਾਂ ਵਾਲੀ ਪੰਚਾਇਤ ਸੀਗੀ, ਪੁਰਾਣੀ ਪੰਚਾਇਤ, ਉਹਨੇ ਪਾਇਆ ਸੀਗਾ ਮਤਾ ਵੀ ਇਹ ਜਿਹੜੀ ਜ਼ਮੀਨ ਆ, ਤੁਰੰਤ ਛੁਡਾ ਕੇ ਨਗਰ ਦੀ ਪੰਚਾਇਤ ਦੇ ਹਵਾਲੇ ਕੀਤੀ ਜਾਵੇ। ਉਸ ਤੋਂ ਬਾਅਦ ਇਹਦਾ ਕੇਸ ਚੱਲ ਪਿਆ DDPO ਦੇ ਤੇ ਬਾਅਦ ਦੇ ਵਿੱਚ ਡਿਪਟੀ ਡਾਇਰੈਕਟਰ ਸਾਹਿਬ ਦੇ। ਹੁਣ ਮੌਜੂਦਾ ਜਿਹੜਾ ਕੇਸ ਚੱਲ ਰਿਹਾ ਵਾ ਕਲੈਕਟਰ ਸਾਹਿਬ ਦੇ, ਉਹਦੀ ਪੈਰਵਾਈ ਕਰ ਰਹੇ ਸੀਗੇ ਅਸੀਂ। ਜਦੋਂ ਸਾਨੂੰ ਪਤਾ ਲੱਗਾ ਵੀ ਜਿਹੜਾ ਪੰਚਾਇਤ ਨੇ ਵਕੀਲ ਕਰਕੇ ਦਿੱਤਾ ਵਾ, ਉਹ ਕਰ ਰਿਹਾ ਵਾ ਕਾਬਜ਼ਕਾਰ ਧਿਰ ਦੀ ਮਦਦ, ਜਿਹਨੇ ਪਿੰਡ ਦੀ ਪੰਚਾਇਤੀ ਪੈਲੀ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਵਾ, ਉਹਨਾਂ ਦਾ ਪੱਖ ਪੂਰ ਰਿਹਾ ਵਾ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ, ਸਰਦਾਰ ਗੁਰਮੇਲ ਸਿੰਘ ਤੇ ਸੁਖਵਿੰਦਰ ਸਿੰਘ, ਮੈਂ ਖੁਦ, ਅਸੀਂ ਉਸ ਕੇਸ ਦੇ ਵਿੱਚ ਧਿਰ ਬਣਨ ਦੀ ਕੋਸ਼ਿਸ਼ ਕੀਤੀ। ਅਸੀਂ ਉੱਥੇ ਧਿਰ ਨਾ ਬਣ ਸਕੀਏ। ਸਾਡੇ ਪਿੰਡ ਦਾ ਜਿਹੜਾ ਮੌਜੂਦਾ ਸਰਪੰਚ ਵਾ, ਸਰਦਾਰ ਨਿਰਮਲ ਸਿੰਘ ਬੱਗਾ, ਇਹਨੇ ਲਿਖ ਕੇ ਐਫੀਡੇਵਿਟ ਕੋਰਟ ਦੇ ਵਿੱਚ ਦਿੱਤਾ ਵੀ ਇਹ ਬੰਦੇ ਧਿਰ ਨਹੀਂ ਬਣਨੇ ਚਾਹੀਦੇ, ਕਿਉਂਕਿ ਉਹ ਉਹਨਾਂ ਦੀ ਮਦਦ ਕਰ ਰਿਹਾ ਵਾ। ਪਿਛਲੀ ਪੰਚਾਇਤ ਦੇ ਪਾਏ ਹੋਏ ਮਤੇ ਦੇ ਉਲਟ ਜਾ ਕੇ ਉਹਨਾਂ ਦੀ ਮਦਦ ਉਹ ਕਰ ਰਿਹਾ ਸੀਗਾ ਤੇ ਕਰਦਾ ਪਿਆ ਵਾ। ਅਸੀਂ ਉਸ ਕੇਸ ਦੀ ਪੈਰਵਾਈ ਕਰ ਰਹੇ ਸੀ ਪਹਿਲਾਂ ਵੀ ਤੇ ਹੁਣ ਵੀ ਕਰਦੇ ਪਏ ਆਂ। ਇਹਨੇ ਉੱਥੇ ਐਫੀਡੇਵਿਟ ਲਿਖ ਕੇ ਦਿੱਤਾ ਵਾ ਵੀ ਇਹ ਜਿਹੜੇ ਦੋ ਬੰਦੇ ਆ, ਸਰਦਾਰ ਗੁਰਮੇਲ ਸਿੰਘ ਤੇ ਸੁਖਵਿੰਦਰ ਸਿੰਘ, ਮੈਂ ਖੁਦ, ਵੀ ਉੱਥੇ ਧਿਰ ਨਹੀਂ ਬਣਨੇ ਚਾਹੀਦੇ, ਇਹ ਹੈਗੇ ਐਂਟੀ ਸੋਸ਼ਲ, ਸਮਾਜ ਦੇ ਦੁਸ਼ਮਣ। ਤੁਸੀਂ ਇੱਥੇ ਹੁਣ ਜਿਹੜਾ ਮਰਜ਼ੀ ਸ਼ਬਦ ਫਿੱਟ ਕਰ ਸਕਦੇ, ਭਾਵੇਂ ਅੱਤਵਾਦੀ ਕਹਿ ਲਓ, ਭਾਵੇਂ ਨਕਸਲਵਾਦੀ ਕਹਿ ਲਓ, ਬਲੈਕਮੇਲ ਕਰਕੇ ਫਿਰੌਤੀਆਂ ਲੈਣ ਵਾਲੇ ਆ, ਮਤਲਬ ਗੈਂਗਸਟਰ। ਇਹਨੂੰ ਸ਼ਾਇਦ ਇਹ ਲੱਗਦਾ ਵਾ, ਇਹਦੇ ਅਜਿਹਾ ਕਰਨ ਦੇ ਨਾਲ ਜਿਹੜੀ ਕੇਸ ਦੀ ਪੈਰਵਾਈ ਆ, ਉਹ ਕਰਨੀ ਛੱਡ ਦੇਵਾਂਗੇ। ਆਹ ਜਿਹੜਾ ਪੇਪਰ ਆ, ਜਿਹੜਾ ਇਹਨੇ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਵਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ ਸਮੁੱਚੇ ਪੰਜਾਬ ਦੀਆਂ ਸੰਗਤਾਂ ਨੂੰ ਵੀ ਅਸਲੀ ਬਲੈਕਮੇਲਰ ਕੌਣ ਵਾ, ਅਸਲੀ ਫਿਰੌਤੀਆਂ ਲੈਣ ਵਾਲਾ ਜਾਂ ਬਦਮਾਸ਼ ਟਾਈਪ ਬੰਦਾ ਕਿਹੜਾ ਵਾ। ਕਿਸੇ ਵੀ ਪਿੰਡ ਦੇ ਮੈਂਬਰ ਪੰਚਾਇਤ ਨੇ ਸਾਈਨ ਨਹੀਂ ਇੱਥੇ ਕੀਤੇ, ਸਾਰਿਆਂ ਨੇ ਮਨ੍ਹਾ ਕਰ ਦਿੱਤਾ, ਪਰ ਇਹਨੇ ਅੱਗੇ ਵਧਦੇ ਹੋਏ, ਬਦਮਾਸ਼ੀ ਕਰਦੇ ਹੋਏ ਇੱਥੇ ਆਪਦੇ ਸਾਈਨ ਕਰਕੇ, ਸਟੈਂਪ ਲਾ ਕੇ ਕੋਰਟ ਦੇ ਵਿੱਚ ਇਹ ਪੇਪਰ ਦੇ ਦਿੱਤਾ। ਮੈਂ ਸਿੱਧਾ ਹੀ ਕਹੂੰਗਾ ਵੀ ਸਾਨੂੰ ਗੈਂਗਸਟਰ ਹੋਣ ਦਾ ਇਹਨੇ ਇਹ ਜਿਹੜਾ ਸਰਟੀਫਿਕੇਟ ਦੇ ਦਿੱਤਾ ਆਪਦੀ ਮਰਜ਼ੀ ਦੇ ਨਾਲ, ਜਦ ਕਿ ਇਹ ਇਨਸਾਨ ਸ਼ੁਰੂ ਤੋਂ ਹੀ ਕਾਬਜ਼ਕਾਰ ਧਿਰ ਦੀ ਮਦਦ ਕਰ ਰਿਹਾ ਵਾ। ਅਸੀਂ ਪੈਸੇ ਲਾ ਕੇ, ਆਪਣਾ ਟਾਈਮ ਕੱਢ ਕੇ ਪੁਰਾਣੀ ਪੰਚਾਇਤ ਦੇ ਪਾਏ ਹੋਏ ਮਤੇ ਤੇ ਪਹਿਰਾ ਦੇ ਰਹੇ ਹਾਂ। ਕਾਨੂੰਨੀ ਤਰੀਕੇ ਦੇ ਨਾਲ ਉਹ ਪੈਲੀ ਛੁਡਵਾ ਕੇ ਨਗਰ ਦੀ ਪੰਚਾਇਤ ਦੇ ਹਵਾਲੇ ਕਰਨਾ ਚਾਹੁੰਦੇ ਹਾਂ, ਪਰ ਮੌਜੂਦਾ ਸਰਪੰਚ ਪਿੰਡ sabuwal ਦਾ ਸਰਦਾਰ ਨਿਰਮਲ ਸਿੰਘ ਬੱਗਾ, ਉਹ ਨਹੀਂ ਚਾਹੁੰਦਾ ਅਜਿਹਾ ਹੋਵੇ। ਸਾਨੂੰ ਨਹੀਂ ਪਤਾ ਉਹਨੇ ਕੀ ਉਹਨਾਂ ਨਾਲ ਸਮਝੌਤਾ ਕੀਤਾ। ਮੈਂ ਸਮੁੱਚੀਆਂ ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਕਰ ਰਿਹਾ ਵਾਂ, ਵੀ ਗੈਂਗਸਟਰ ਕੌਣ ਹੈ, ਅੱਤਵਾਦੀ ਜਾਂ ਸਮਾਜ ਦਾ ਦੁਸ਼ਮਣ ਕਿਹੜਾ ਹੁੰਦਾ? ਜਿਹੜਾ ਨਗਰ ਦੀ ਜਾਇਦਾਦ ਨੂੰ ਜਿਹੜਾ ਬੰਦਾ ਹੜੱਪਣਾ ਚਾਹੁੰਦਾ ਵਾ, ਉਹਦੀ ਮਦਦ ਕਰ ਰਿਹਾ ਹੋਵੇ। ਇਹ ਸ਼ਰੇਆਮ ਉਸ ਧਿਰ ਦੀ ਮਦਦ ਕਰ ਰਿਹਾ, ਜਦ ਕਿ ਕਿਸੇ ਵੀ ਮੈਂਬਰ ਪੰਚਾਇਤ ਨੇ ਇਹਦੀ ਹਾਮੀ ਨਹੀਂ ਭਰੀ, ਕਿਸੇ ਨੇ ਵੀ ਸਾਈਨ ਨਹੀਂ ਕੀਤੇ। ਇਹਨੇ ਆਪਣੀ ਬਦਮਾਸ਼ੀ ਦਿਖਾਈ ਇਸ ਕੰਮ ਦੇ ਵਿੱਚ, ਸਾਈਨ ਕਰਕੇ, ਸਟੈਂਪ ਕਰਕੇ ਪੇਪਰ ਕੋਰਟ ਦੇ ਵਿੱਚ ਦਿੱਤਾ। ਥੋੜ੍ਹੇ ਦਿਨਾਂ ਨੂੰ ਅਸੀਂ ਇਹ ਤੇ ਹੁਣ ਕੇਸ ਫਾਈਲ ਕਰ ਦੇਣਾ ਕੋਰਟ ਦੇ ਵਿੱਚ। ਇਹ ਉੱਥੇ ਸਾਬਤ ਕਰੂਗਾ, ਇਹ ਉੱਥੇ ਜਵਾਬ ਦਊਗਾ ਵੀ ਕੌਣ ਅੱਤਵਾਦੀ ਆ, ਕਿਹਨੇ ਫਿਰੌਤੀਆਂ ਲਈਆਂ, ਕਿਹਦੇ ਕੋਲ ਲਈਆਂ ਤੇ ਕਦੋਂ ਲਈਆਂ। ਇਹਨੂੰ ਸ਼ਾਇਦ ਲੱਗਦਾ ਵੀ ਇਹਦੇ ਅਜਿਹਾ ਕਰਨ ਦੇ ਨਾਲ ਅਸੀਂ ਉੱਥੇ ਧਿਰ ਨਹੀਂ ਬਣ ਸਕਦੇ, ਜਦ ਕਿ 2011 ਦੀ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਵਾ, ਅਗਰ ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕੋਈ ਸਰਕਾਰੀ ਜ਼ਮੀਨ ਹੈ, ਜਿਹਨੂੰ ਆਪਾਂ ਪੰਚਾਇਤੀ ਜ਼ਮੀਨ ਵੀ ਕਹਿ ਦਿੰਦੇ ਆ, ਅਗਰ ਉਹਦਾ ਕੋਈ ਮਿਸਯੂਜ਼ ਹੋ ਰਿਹਾ ਏ, ਕੋਈ ਉਹ 'ਤੇ ਨਜਾਇਜ਼ ਕਬਜ਼ਾ ਕਰਕੇ ਬੈਠਾ ਏ, ਉਹਨੂੰ ਛੁਡਵਾਉਣ ਦੇ ਲਈ ਕੋਈ ਵੀ, ਚਾਹੇ ਉਹ ਪਿੰਡ ਦਾ ਹੋਵੇ ਉਸ ਦਾ, ਚਾਹੇ ਉਸ ਸ਼ਹਿਰ ਦਾ ਬਸ਼ਿੰਦਾ ਹੋਵੇ, ਕੋਈ ਵੀ ਖੜ੍ਹਾ ਹੋ ਕੇ ਜਿਹੜਾ ਕੇਸ ਆ ਪੁੱਟ ਕਰ ਸਕਦਾ ਵਾ। ਇਹ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਆ 2011 ਦੀ। ਇਹਦੇ ਅਜਿਹਾ ਲਿਖਣ ਨਾਲ ਅਸੀਂ ਉੱਥੇ ਧਿਰ ਨਹੀਂ ਬਣਨੋਂ ਰਹਿ ਜਾਣਾ, ਪਰ ਇਹਨੂੰ ਇਹ ਗਲਤਫਹਿਮੀ ਆ, ਇਹਨੂੰ ਇਹ ਵਹਿਮ ਆ। ਅਸੀਂ ਹੁਣ ਇਹਦੇ ਨਾਲ ਕਾਨੂੰਨ ਦੇ ਥਰੂ, ਕਾਨੂੰਨ ਦੇ ਤਰੀਕੇ ਨਾਲ ਕੋਰਟ ਦੇ ਵਿੱਚ ਨਿਬੜਾਂਗੇ ਅਸੀਂ, ਤਾਂ ਕਿ ਅੱਗੇ ਤੋਂ ਅਜਿਹੇ ਸਰਟੀਫਿਕੇਟ ਇਹ ਵੰਡਣੇ ਬੰਦ ਕਰ ਦੇਵੇ, ਕਿਸੇ ਹੋਰ ਨਜਾਇਜ਼ ਨੂੰ ਏਦਾਂ ਰਗੜਨ ਦੀ ਜਾਂ ਉਹਦਾ ਕਰੈਕਟਰ ਅਸੈਸੀਨੇਟ ਕਰਨ ਦੀ ਕੋਸ਼ਿਸ਼ ਨਾ ਕਰੇ। ਬਾਕੀ ਇੱਥੋਂ ਕਲੀਅਰ ਹੁੰਦਾ, ਜਦੋਂ ਪਿੰਡ ਦੇ ਹੋਰ ਕਿਸੇ ਵੀ ਮੈਂਬਰ ਪੰਚਾਇਤ ਨੇ ਸਾਈਨ ਨਹੀਂ ਕੀਤੇ, ਕਿਉਂਕਿ ਕੋਈ ਵੀ ਇਲਜ਼ਾਮ ਕਿਸੇ ਤੇ ਲਾਉਣਾ ਏ, ਉਹ ਸਾਬਤ ਕਰਨਾ ਪੈਂਦਾ ਆਪਾਂ ਨੂੰ ਸਾਬਤ। ਪਰ ਇਹਨੇ ਤਾਂ ਮੋਹਰ ਲਾ ਕੇ, ਸਾਈਨ ਕਰਕੇ, ਪਿੰਡ ਦਾ ਸਰਪੰਚ ਵਾ ਇਹ। ਪਿੰਡ ਦੇ ਸਰਪੰਚ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਜੇ ਕੋਈ ਉੱਠ ਕੇ ਸਰਪੰਚ ਅਜਿਹੀਆਂ ਨਲਾਇਕੀਆਂ ਜਾਂ ਬਦਮਾਸ਼ੀਆਂ ਕਰੂਗਾ, ਇਹ ਮੈਂ ਸੰਗਤਾਂ ਨੂੰ ਪੁੱਛਣਾ ਚਾਹੁੰਦਾ ਵਾਂ, ਅਜਿਹੇ ਸਰਪੰਚ ਆਪਣੇ ਸਮਾਜ ਦਾ ਕੀ ਸਵਾਰ ਸਕਦੇ ਆ? ਇੱਕ ਬੰਨੇ ਉਹ ਧਿਰ ਹੈ ਜਿਹੜੀ ਪੰਚਾਇਤੀ ਪੈਲੀ ਤੋਂ ਕਾਨੂੰਨ ਦੇ ਥਰੂ ਕਬਜ਼ਾ ਛੁਡਵਾ ਕੇ ਨਗਰ ਦੀ ਪੰਚਾਇਤ ਦੇ ਹਵਾਲੇ ਕਰਨਾ ਚਾਹੁੰਦੀ ਹੈ। ਇੱਕ ਉਹ ਨਗਰ ਦਾ ਸਰਪੰਚ ਹੈ ਪਿੰਡ sabuwal ਦਾ, ਸਰਦਾਰ ਨਿਰਮਲ ਸਿੰਘ ਬੱਗਾ, ਉਹ ਉਸ ਧਿਰ ਦਾ ਪੱਖ ਪੂਰ ਰਿਹਾ ਵਾ। ਇਹ ਸਾਡੇ ਪਿੰਡ ਦੀ ਪ੍ਰਾਪਰਟੀ ਬਣਨੀ ਆ। ਸਾਡੇ ਪਿੰਡ ਨੂੰ ਕਿਤਿਓਂ ਵੀ ਕੋਈ ਆਮਦਨ ਨਹੀਂ ਆਉਂਦੀ। ਜੇ ਮੈਂ ਪ੍ਰੈਜ਼ੈਂਟ ਹੁਣ ਦੀ ਗੱਲ ਕਰਾਂ, ਇਹ ਬਹੁਤ ਵੱਡੀ ਪ੍ਰਾਪਰਟੀ ਬਣਨੀ ਆ। 2.75 ਕਿੱਲੇ ਐਵੇਂ ਨਹੀਂ ਹੁੰਦੇ। ਸਾਨੂੰ ਗ੍ਰਾਂਟ ਲੈਣ ਦੀ ਵੀ ਜ਼ਰੂਰਤ ਨਹੀਂ ਪੈਣੀ ਸਰਕਾਰ ਦੇ ਕੋਲੋਂ। ਇਹ ਤਾਂ ਸਾਡਾ ਨਗਰ ਵਾ, ਇਹ ਸਾਡਾ ਪਿੰਡ ਵਾ ਪਿੰਡ।
ਹਲਕਾ shahkot ਦੇ ਵਿੱਚ, ਸਾਡੇ ਹਲਕੇ ਦੇ ਵਿੱਚ ਕਿਤੇ ਵੀ ਅਜਿਹਾ ਕੋਈ ਕੰਮ ਹੋ ਰਿਹਾ ਵਾ ਜਾਂ ਹੁੰਦਾ ਹੋਇਆ ਹੋਊਗਾ ਪਹਿਲਾਂ ਵੀ, ਜਿੱਥੇ ਵੀ ਸਾਡਾ ਕੋਈ ਭੈਣ ਭਰਾ ਸਾਨੂੰ ਬੁਲਾਉਂਦਾ ਵਾ ਜਾਂ ਬੁਲਾਊਗਾ, ਅਸੀਂ ਪਹਿਲਾਂ ਵੀ ਜਾਂਦੇ ਆ ਤਾਂ ਉੱਥੇ ਵੀ ਅਸੀਂ ਜਾਵਾਂਗੇ। ਇਸ ਮਸਲੇ ਤੇ ਕੋਈ ਸਮਝੌਤਾ ਨਹੀਂ ਹੋਣਾ। ਸਾਨੂੰ ਜੇ ਹਾਈ ਕੋਰਟ ਦੇ ਵਿੱਚ ਵੀ ਜਾਣਾ ਪਿਆ, ਅਸੀਂ ਉੱਥੇ ਵੀ ਆਪਣੀ ਪਹੁੰਚ ਕਰਾਂਗੇ, ਪਰ ਇਹ ਜਿਹੜੀ ਪੈਲੀ ਆ, ਨਗਰ sabuwal ਦੇ ਹਵਾਲੇ ਕਰਕੇ ਹੀ ਰਵਾਂਗੇ ਪੰਚਾਇਤ ਦੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।